ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਬੀਤੇ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਇੰਪਰੂਵ ਟਰੱਸਟ ਦੇ ਚੇਅਰਮੈਨਾਂ ਦਾ ਫੇਰ ਬਦਲ ਕੀਤਾ ਗਿਆ ਸੀ, ਤਾਂ ਫਰੀਦਕੋਟ ਦੇ ਵਿੱਚ ਵੀ ਇਹ ਫੇਰ ਬਦਲ ਦਿਖਿਆ ਅਤੇ ਇੰਪਰੂਵ ਟਰੱਸਟ ਦੇ ਨਵੇਂ ਚੇਅਰਮੈਨ ਗਗਨਦੀਪ ਧਾਲੀਵਾਲ ਵੱਲੋਂ ਪਿਛਲੇ ਦਿਨੀ ਜਿਹੜਾ ਅਹੁਦਾ ਸੰਭਾਲ ਲਿਆ ਗਿਆ ਹੈ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਹੁਣ ਫਰੀਦਕੋਟ ਦੇ ਸਮਾਜ ਸੇਵੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਫਰੀਦਕੋਟ ਦੇ ਲੋਕਾਂ ਨੂੰ ਕਿਹੜੀਆਂ ਸਮੱਸਿਆ ਆ ਰਹੀਆਂ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਨਵਨਿਯੁਕਤ ਚੇਅਰਮੈਨ ਗਗਨਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇੰਪਰੂਵ ਟਰੱਸਟ ਦਾ ਜੋ ਬਜਟ ਆਉਣ ਵਾਲਾ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਫਰੀਦਕੋਟ ਦੇ ਸਮਾਜ ਸੇਵੀ ਅਤੇ ਲੋਕਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਅਤੇ ਸਮੱਸਿਆ ਜਾਣੀਆਂ ਜਾ ਰਹੀਆਂ ਨੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਰਕਾਰ ਨੇ ਜੋ ਲੋਕਾਂ ਨਾਲ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ ਜਾਵੇ ਅਤੇ ਫਰੀਦਕੋਟ ਨੂੰ ਸੁੰਦਰ ਬਣਾਇਆ ਜਾਵੇ। ਉਹਨਾਂ ਕਿਹਾ ਕਿ ਇੰਪਰੂਵ ਟਰੱਸਟ ਵੱਲੋਂ ਵੱਖ-ਵੱਖ ਕੰਮ ਵੀ ਚਲਾਏ ਜਾਣਗੇ, ਪਰ ਫਰੀਦਕੋਟ ਨੂੰ ਸੁੰਦਰ ਬਣਾਉਣ ਲਈ ਉਹਨਾਂ ਵੱਲੋਂ ਖਾਸ ਤਰਜੀਹ ਦਿੱਤੀ ਜਾਵੇਗੀ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਮੀਟਿੰਗ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਗਨ ਸਿੰਘ ਧਾਲੀਵਾਲ, ਚੇਅਰਮੈਨ ਇੰਪਰੂਵ ਟਰੱਸਟ ਨੇ।
ਬਾਬਾ ਫਰੀਦ ਜੀ ਦੀ ਪਵਿੱਤਰ ਨਗਰੀ ਦੀ ਸੇਵਾ ਮੈਨੂੰ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਸੌਂਪੀ ਹੈ। ਅਸੀਂ ਇੰਪਰੂਵਮੈਂਟ ਟਰੱਸਟ ਦਾ ਜਿਹੜਾ ਹੈਗਾ ਬਜਟ ਤਿਆਰ ਕਰਨ ਜਾ ਰਹੇ ਹਾਂ ਔਰ ਜਦੋਂ ਮੈਨੂੰ ਈਓ ਸਾਹਿਬ ਨੇ ਦੱਸਿਆ ਕਿ ਆਪਾਂ ਬਜਟ ਤਿਆਰ ਕਰਨਾ ਹੈ, ਤੇ ਮੈਂ ਆਪਣੇ ਸ਼ੁਭ ਚਿੰਤਕਾਂ ਨਾਲ ਗੱਲ ਕੀਤੀ ਕਿ ਕਿਉਂ ਨਾ ਆਪਾਂ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਤੋਂ, ਐਨ ਜੀ ਓਜ਼ ਤੋਂ, ਕਲੱਬ ਤੋਂ, ਜਿਹੜੇ ਲੋਕ ਨਿਸਵਾਰਥ ਹੋ ਕੇ ਸਮਾਜ ਦੀ, ਫਰੀਦਕੋਟ ਦੇ ਲੋਕਾਂ ਦੀ ਸੇਵਾ ਕਰ ਰਹੇ ਹੈ, ਤੇ ਜੇ ਮੈਂ ਉਹਨਾਂ ਦੇ ਵਿੱਚ ਜਾਵਾਂ ਤੇ ਉਹਨਾਂ ਤੋਂ ਪੁੱਛਾਂ ਕਿ ਕੀ ਕੀ ਫਰੀਦਕੋਟ ਲਈ ਆਪਾਂ ਕਰ ਸਕਦੇ ਹਾਂ, ਫਰੀਦਕੋਟ ਨੂੰ ਡਿਵੈਲਪ ਕਰਨ ਲਈ, ਫਰੀਦਕੋਟ ਨੂੰ ਬੈਟਰ ਬਣਾਉਣ ਲਈ। ਸੋ ਮੈਂ ਉਸ ਦੇ ਰਿਗਾਰਡਿੰਗ ਹੀ ਜਿਹੜੀ ਅੱਜ ਦੀ ਇਹ ਮੀਟਿੰਗ ਰੱਖੀ ਹੈ ਕਿ ਮੈਂ ਇਹਨਾਂ ਸਮਾਜ ਸੇਵੀ ਸੰਸਥਾਵਾਂ ਤੋਂ, ਇਹਨਾਂ ਮੋਹਤਬਾਰ ਸ਼ਖਸੀਅਤਾਂ ਤੋਂ ਜਿਹੜਾ ਹੈਗਾ ਮੈਂ ਜਾਣ ਸਕਾਂ ਕਿ ਫਰੀਦਕੋਟ ਨੂੰ ਬੈਟਰ ਬਣਾਉਣ ਲਈ, ਫਰੀਦਕੋਟ ਨੂੰ ਡਿਵੈਲਪ ਕਰਨ ਲਈ ਆਪਾਂ ਕੀ ਕੀ ਕਰ ਸਕਦੇ ਹਾਂ। ਇਸ ਕਰਕੇ ਜੀ ਅੱਜ ਅਸੀਂ ਇਹ ਮੀਟਿੰਗ ਜਿਹੜੀ ਰੱਖੀ ਹੈ ਸਮਾਜ ਸੇਵੀ ਸੰਸਥਾਵਾਂ ਨਾਲ।
ਬਲਕਿ ਬਜਟ ਦੇ ਵਿੱਚ ਅ, ਫਰੀਦਕੋਟ ਦੇ ਲੋਕੀ ਆਸ ਕਰ ਸਕਦੇ ਕਿ ਕਾਫੀ ਕੁਝ ਨਵਾਂ ਹੋਏਗਾ?
ਬਿਲਕੁਲ ਜੀ, ਮੈਂ ਅੱਜ ਟਰੱਸਟ ਦੀ ਪਹਿਲੀ ਮੀਟਿੰਗ ਲਈ ਹੈ ਔਰ ਮੈਂ ਜਿੰਨੇ ਵੀ ਸਾਡੇ ਅਧਿਕਾਰੀ ਹੈ, ਮੈਂ ਉਹਨਾਂ ਨੂੰ ਇੱਕ ਗੱਲ ਕਹੀ ਹੈ ਕਿ ਜਿਹੜਾ ਬਜਟ ਹੁਣ ਬਣਾਉਣਾ ਹੈ, ਡਿਵੈਲਪਮੈਂਟ ਨੂੰ ਮੁੱਖ ਰੱਖ ਕੇ ਬਣਾਉਣਾ ਹੈ। ਠੀਕ ਹੈ, ਸਕੀਮਸ ਸਾਡੀਆਂ ਚੱਲ ਰਹੀਆਂ, ਉਹ ਪਾਰਟ ਆਫ ਸਾਡਾ ਜਿਹੜਾ ਇੰਪਰੂਵਮੈਂਟ ਟਰੱਸਟ ਆ, ਉਹ ਸਕੀਮਸ ਚਲਾਉਣੀਆਂ ਜ਼ਰੂਰੀ ਹੈ, ਕਿਉਂਕਿ ਟਰੱਸਟ ਦੇ ਕੋਲ ਜੇ ਪੈਸਾ ਹੋਊਗਾ ਫੇਰ ਹੀ ਜਾ ਕੇ ਅਸੀਂ ਲੋਕ ਭਲਾਈ ਦੇ ਕੰਮ ਕਰ ਸਕਦੇ ਹਾਂ। ਪਰ ਉਸ ਤੋਂ ਹਟ ਕੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਹੈ ਕਿ ਜਿਹੜੀਆਂ ਆਪਾਂ ਕਲੋਨੀਜ਼ ਕੱਟਣੀਆਂ ਜਾਂ ਜਿਹੜੀਆਂ ਕਲੋਨੀਜ਼ ਆਪਾਂ ਕੱਟ ਚੁੱਕੇ ਹਾਂ, ਉਹ ਤਾਂ ਕਰਨਾ ਹੀ ਕਰਨਾ ਹੈ, ਪਰ ਉਹਦੇ ਨਾਲ ਨਾਲ ਆਪਾਂ ਉੱਥੋਂ ਪੈਸਾ ਕੱਢ ਕੇ ਫਰੀਦਕੋਟ ਦੀ ਬਿਊਟੀਫਿਕੇਸ਼ਨ ਵਾਸਤੇ, ਫਰੀਦਕੋਟ ਦੇ ਲੋਕਾਂ ਦੇ ਰਹਿਣ ਸਹਿਣ ਨੂੰ ਵਧੀਆ ਬਣਾਉਣ ਵਾਸਤੇ, ਫਰੀਦਕੋਟ ਦੀ ਡਿਵੈਲਪਮੈਂਟ ਵਾਸਤੇ ਆਪਾਂ ਯੋਗਦਾਨ ਜ਼ਰੂਰ ਪਾਉਣਾ ਹੈ। ਔਰ ਮੇਰੀ ਕੋਸ਼ਿਸ਼ ਰਹੂਗੀ ਕਿ ਜਿੰਨਾ ਵੀ ਸਾਨੂੰ ਟਰੱਸਟ ਚੋਂ ਪੈਸਾ ਇਕੱਠਾ ਹੋਊਗਾ, ਪੰਜਾਹ ਪਰਸੈਂਟ ਮੈਂ ਜਿਹੜਾ ਹੈਗਾ ਆਪਣੇ ਅਦਾਰੇ ਤੋਂ ਬਾਹਰ ਜਾ ਕੇ ਜਿਹੜਾ ਹੈਗਾ ਲੋਕਾਂ ਦੀ ਸੇਵਾ ਦੇ ਖਾਤਰ ਲਾਵਾਂ। ਨਹੀਂ, ਆਮ ਤੌਰ ਤੇ ਕੀ ਹੁੰਦਾ ਕਿ ਜਿਸ ਤਰ੍ਹਾਂ ਅਸੀਂ ਇੱਕ ਕਲੋਨੀ ਕੱਟਤੀ, ਉਹਨੂੰ ਡਿਵੈਲਪਮੈਂਟ ਸਮਝ ਲੈਂਦੇ ਆ ਕਿ ਆਹ ਅਸੀਂ ਇੱਕ ਕਲੋਨੀ ਕੱਟਤੀ ਜੀ, ਟਰੱਸਟ ਨੂੰ ਜਿਹੜਾ ਹੈਗਾ ਪੰਜ ਕਰੋੜ ਦਾ ਫਾਇਦਾ ਹੋ ਗਿਆ, ਆਹ ਅਸੀਂ ਇੱਕ ਕਲੋਨੀ ਕੱਟਤੀ ਜੀ, ਟਰੱਸਟ ਨੂੰ ਦੋ ਕਰੋੜ ਦਾ ਫਾਇਦਾ ਹੋ ਗਿਆ। ਠੀਕ ਆ, ਉਹ ਵੀ ਸਾਡੀਆਂ ਨੀਡਸ ਹੈ, ਸਾਨੂੰ ਟਰੱਸਟ ਨੂੰ ਚਲਾਉਣ ਵਾਸਤੇ ਉਹ ਚਾਹੀਦਾ, ਪਰ ਉਹਦੇ ਨਾਲ ਨਾਲ ਜਿਹੜਾ ਹੈਗਾ ਮੈਂ ਇਹ ਯਾਦਗਾਰ ਇੱਕ ਬਣਾਉਣਾ ਚਾਹੁੰਦਾ। ਮੇਰੀ ਇੱਕ ਹੀ ਸੋਚ ਹੈ ਕਿ ਲੋਕ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਿਰਫ ਇੱਕ ਗੱਲ ਯਾਦ ਕਰਨ ਕਿ ਕੋਈ ਨੌਜਵਾਨ ਆਇਆ ਸੀ ਤੇ ਉਹ ਫਰੀਦਕੋਟ ਦੇ ਭਲੇ ਵਾਸਤੇ ਕੁਝ ਕਰ ਗਿਆ। ਸੋ ਮੈਂ ਪਹਿਲੇ ਦਿਨ ਤੋਂ ਇਸ ਚੀਜ਼ 'ਚ ਲੱਗਿਆ ਹੋਇਆ ਕਿ ਫਰੀਦਕੋਟ ਦੇ ਲੋਕਾਂ ਦੀ ਸੇਵਾ ਕਰਨੀ ਹੈ ਔਰ ਫਰੀਦਕੋਟ ਨੂੰ ਸਾਫ਼ ਸੁਥਰਾ ਤੇ ਵਧੀਆ ਸ਼ਹਿਰ ਬਣਾਉਣਾ, ਕਿਉਂਕਿ ਇੱਥੇ ਹਰ ਸਾਲ ਬਾਬਾ ਫਰੀਦ ਜੀ ਦਾ ਮੇਲਾ ਲੱਗਦਾ ਹੈ, ਲੱਖਾਂ ਦੀ ਤਾਦਾਦ 'ਚ ਸੰਗਤ ਆਉਂਦੀ ਹੈ ਔਰ ਉਹ ਨਤਮਸਤਕ ਹੁੰਦੀ ਹੈ। ਸੋ ਮੇਰੇ ਵੀ ਮਨ 'ਚ ਇਹ ਹੈਗਾ ਵੀ ਫਰੀਦਕੋਟ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਸ਼ਹਿਰ ਆਪਾਂ
ਫਰੀਦਕੋਟ ਆਪਣਾ ਇਤਿਹਾਸਕ ਸ਼ਹਿਰ ਹੈ, ਕਈ ਬਿਲਡਿੰਗਾਂ ਇਤਿਹਾਸਕ ਨੇ, ਆਹ ਚੌਂਕ ਨੇ, ਇਤਿਹਾਸਕ ਚੌਂਕ ਨੇ, ਪਰ ਉਹਨਾਂ ਦੀ ਹਾਲਤ ਬਹੁਤ ਖਸਤਾ ਹੈਗੀ, ਰੰਗ ਰੋਗਨ ਸਹੀ ਤਰ੍ਹਾਂ ਨਹੀਂ ਕੀਤਾ। ਜਿਵੇਂ ਕਿ ਆਪਣਾ ਭਈਆ ਦਾ ਚੌਂਕ, ਭਈਆ ਦਾ ਚੌਂਕ ਹੈ, ਇਤਿਹਾਸਕ ਚੌਂਕ ਆ, ਪਰ ਉਹਦੇ ਵਿੱਚ ਇੱਕ ਤਰ੍ਹਾਂ ਦੀ ਰੰਗ ਕਰਕੇ ਉਹਨੂੰ ਕੀਤਾ ਗਿਆ।
ਦੇਖੋ ਜੀ, ਅੱਜ ਦੀ ਮੀਟਿੰਗ ਰੱਖਣ ਦਾ ਕਾਰਨ ਇਹ ਹੈ ਕਿ ਲੋਕ ਮੈਨੂੰ ਜਿਹੜੇ ਸਮਾਜ ਸੇਵੀ ਸੰਸਥਾਵਾਂ ਇਹ ਆਪਣੇ ਆਪਣੇ ਵਿਊਜ਼ ਦੇਣ ਔਰ ਮੈਂ ਉਹਨਾਂ ਨੂੰ ਜਿਹੜਾ ਹੈਗਾ ਨੋਟ ਕਰਕੇ ਫਿਰ ਇੰਪਲੀਮੈਂਟ ਕਰਾਂ। ਕਦੇ ਵੀ ਕੋਈ ਬੰਦਾ ਇਕੱਲਾ ਵੱਡਾ ਨਹੀਂ ਹੁੰਦਾ ਹੁੰਦਾ ਜਦੋਂ ਆਪਾਂ ਸਿਰ ਨਾਲ ਸਿਰ ਜੋੜਦੇ ਆ, ਹੱਥ ਨਾਲ ਹੱਥ ਮਿਲਾਉਂਦੇ ਆ, ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ, ਤਾਂ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਔਰ ਅੱਜ ਮੈਂ ਇੱਥੇ ਇਹਨਾਂ ਸਮਾਜ ਸੇਵੀ ਸੰਸਥਾਵਾਂ ਤੋਂ ਸਿੱਖਣ ਵਾਸਤੇ ਆਇਆ ਕਿ ਕਿਸ ਤਰ੍ਹਾਂ ਆਪਾਂ ਫਰੀਦਕੋਟ ਨੂੰ ਬੈਟਰ ਬਣਾ ਸਕਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਜਿਹੜੇ ਸੰਸਥਾਵਾਂ ਇਹ ਵੀ ਚਾਹੁੰਦੀਆਂ ਕਿ ਅਸੀਂ ਫਰੀਦਕੋਟ ਨੂੰ ਡਿਵੈਲਪ ਕਰਨਾ ਹੈ, ਅਸੀਂ ਫਰੀਦਕੋਟ ਨੂੰ, ਇਹਨਾਂ ਦੇ ਮਨ 'ਚ ਵੀ ਹੈ ਕਿ ਫਰੀਦਕੋਟ ਨੂੰ ਸਾਫ਼ ਸੁਥਰਾ ਦੇਖਣਾ ਚਾਹੁੰਦੇ ਆ। ਜਦੋਂ ਸਾਡਾ ਨਿਸ਼ਾਨਾ ਇੱਕ ਹੈ, ਸਾਡਾ ਟੀਚਾ ਇੱਕ ਹੈ, ਫਿਰ ਕਿਉਂ ਨਾ ਅਸੀਂ ਰਲ ਮਿਲ ਕੇ ਸਿਰ ਨਾਲ ਸਿਰ ਜੋੜ ਕੇ ਜਿਹੜੀ ਫਰੀਦਕੋਟ ਦੇ ਲੋਕਾਂ ਦੀ ਸੇਵਾ ਕਰੀਏ।
ਚੇਅਰਮੈਨ ਸਾਹਿਬ, ਕੋਈ ਇੱਕ ਸਮੱਸਿਆ ਜਿਹੜੀ ਤੁਹਾਡੇ ਦਿਮਾਗ 'ਚ ਹੋਵੇ, ਪਹਿਲ ਦੇ ਆਧਾਰ ਤੇ ਹੱਲ ਕਰੋਗੇ?
ਸਮੱਸਿਆਵਾਂ ਤਾਂ ਬਹੁਤ ਸਾਰੀਆਂ ਹੈਗੀਆਂ ਜੀ। ਇੱਕ ਫਰੀਦਕੋਟ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਹੈ ਔਰ ਮੇਰੇ ਜਿਹੜੇ ਹੈਗੇ ਅਧਿਕਾਰੀਆਂ ਨੇ ਮੇਰੇ ਧਿਆਨ 'ਚ ਲਿਆਂਦਾ, ਉਹਦੇ ਲਈ ਪ੍ਰੋਸੈਸ ਇੱਕ ਵਾਰੀ ਸ਼ੁਰੂ ਵੀ ਹੋਇਆ ਸੀ, ਪਰ ਉਹ ਜਿਹੜਾ ਹੈਗਾ ਉਸ ਤੋਂ ਬਾਅਦ ਐਜ਼ it is ਹੀ ਉੱਥੇ ਰੁਕ ਗਿਆ। ਤੇ ਮੇਰੇ ਮਨ ਦੇ ਵਿੱਚ ਇਹ ਜ਼ਰੂਰ ਹੈਗਾ ਵੀ ਜੇ ਅਸੀਂ ਕਰ ਸਕਦੇ ਹਾਂ ਕਿ ਫਰੀਦਕੋਟ ਨੂੰ ਇੱਕ ਵਧੀਆ ਬੇਸਮੈਂਟ ਦੇ ਵਿੱਚ ਇੱਕ ਪਾਰਕਿੰਗ ਬਣਾ ਕੇ ਦਿੱਤੀ ਜਾਵੇ, ਜਿਹਦੇ ਨਾਲ ਪੂਰੇ ਫਰੀਦਕੋਟ ਦੀ ਜਿਹੜੀ ਹੈਗੀ ਹੈ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਹੱਲ ਹੋ ਸਕਦੀ ਹੈ।